ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਬੱਚਾ ਕਰਮ ਵਾਲੀ ਮਗਰ ਵੱਛੀ ਆ, ਤੇ ਦੂਜੀ ਬਾਈ ਤੋਕੜ ਆ ਗਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਜੀ ਪੂਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਖੁਸ਼ਕੀਰਤ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਆਪਾਂ ਨੂੰ ਬਿਲਾਸਪੁਰ ਤੇ ਹਿੰਮਤਪੁਰਾ ਰਹਿ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਉਨਾਨਵੇਂ ਚੌਵੀ ਚਾਰ ਸੌ ਤਿੰਨ।
ਠੀਕ ਹੈ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਬੈੜ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਰਾਤ ਇੱਕ ਵਜੇ ਸੂਈ ਆ ਭਰਾ।
ਬੱਚਾ ਕੀ ਦੇਤਾ ਇਹਨੇ?
ਬੱਛੀ ਦੇਤੀ ਬਈ, ਬਹੁਤ ਟੌਪ ਦੀ ਬੱਛੀ ਆ।
ਬੱਚੀ ਬੜੀ ਚੰਗੀ ਹੈ ਨਾ?
ਹਾਂ, ਬਹੁਤ ਚੰਗੀ ਆ, ਨਰੋਈ ਨਰੋਈ ਬਹੁਤ ਆ ਬੱਛੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹੈ ਨਾ।
ਹਾਂ ਹਾਂ ਹਾਂ, ਬਹੁਤ ਚੰਗਾ ਬੱਚਾ ਪਾਇਆ ਬਈ ਬੈੜ ਨੇ।
ਤੇ ਜੇਰ ਪੈ ਗਈ ਹੈ, ਜੇਰ ਦਿਖਾ ਦੇ ਬਾਈ।
ਹਾਂ, ਜੇਰ ਓਕੇ ਆ ਬਈ, ਆਹ ਦੇ ਬਈ ਜੇਰ ਆ ਬੱਠਲ ਚ ਪਈ ਆ, ਡਾਨਾ ਜਮਾ।
ਤੇ ਜੇਰ ਉਹ ਪਈ ਆ ਬਾਈ ਬੱਠਲ ਚ ਕੰਪਲੀਟ ਆ, ਓਕੇ ਆ ਬਾਈ,
ਜੇ ਜੇਰ ਦਾ ਯਾਰ ਇੱਕ ਵੀ ਲੜ ਸੱਟ ਜੇ ਅਗਲੇ ਦੇ ਘਰੇ, ਆਪਣੀ ਜ਼ਿੰਮੇਵਾਰੀ ਆ ਭਰਾ।
ਓਕੇ ਬਾਈ।
ਹਾਂਜੀ।
ਤੇ ਇੱਕ ਥਣ ਤੋਂ ਤਿਲ ਹੈ।
ਹਾਂ ਬਈ, ਆਹ ਵਾਲੇ ਥਣ ਤੋਂ ਇੱਧਰਲੇ ਤੋਂ ਤਿਲ ਆ ਭਰਾ, ਇੱਧਰ ਦਾ ਇੱਧਰ ਦੀ ਦਿਖਾ ਦੇ।
ਲੈ ਬਾਈ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਇੱਕ ਥਣ ਤੋਂ ਤਿਲ ਆ। ਇਧਰੋਂ ਦਿਖਾ ਦਿੰਦੇ ਨੇ, ਕਿਆ ਬਾਤ ਆ, ਆਹ ਥਣ ਤੋਂ ਤਿਲ ਆ ਹੈ।
ਹਾਂ ਹਾਂ, ਦਿਖਾ ਦੇ। ਹਾਂ, ਆਹ ਮੂਹਰਲੇ ਤੋਂ ਤਿਲ ਆ।
ਠੀਕ ਆ ਬਾਈ।
ਹਾਂਜੀ, ਇੱਕ ਨੰਬਰ ਆ ਬਈ ਡਾਕਟਰ।
ਚਵਾਈ ਚਵਾਈ ਕਿਵੇਂ ਆ? ਠੀਕ ਆ ਬਾਈ।
ਹਾਂ, ਬੈੜ ਉੱਧਰ ਕੇ ਜੇ ਸੂਪੀ ਬੈੜ ਤਾਂ ਇਹ ਛੇ ਸੱਤ ਦਿਨ ਸੂੰਦੀ ਨਹੀਂ ਸੀ ਯਾਰ।
ਕਿੰਨਾ ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਬਈ ਉਹਨਾਂ ਨੇ ਕਿਹਾ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਵੈ ਤੇ ਤੀਹ ਕਿਲੋ ਬੈੜ ਦੁੱਧ ਦੇ ਦੇ।
ਓਕੇ, ਖੋਲੀ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਬਾਕੀ ਐਡਾ ਕੱਦ ਆ ਬਈ, ਵਜਣਾ ਬੈੜ ਚ ਹਨਾ, ਇਹਨੂੰ ਕੋਈ ਬਾਹਲਾ ਵੀ ਨਹੀਂਗਾ ਦੁੱਧ ਹਨਾ।
ਹੂੰ ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ ਤੇ ਜੇਰ ਵੀ ਇਹਦੀ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਸਾਰੀਆਂ ਗੱਲਾਂ ਓਕੇ ਆ ਬਾਈ ਦੀ ਗੱਲ ਸਹੀ ਆ।
ਸਾਰੀਆਂ ਗੱਲਾਂ ਓਕੇ ਆ ਡਾਕਟਰ ਯਾਰ, ਓਕੇ ਆ ਜਮਾ।
ਪਲੀ ਵੀ ਪੂਰੀ ਜਾਨ ਵਾਲੀ ਆ, ਪ੍ਰਿੰਟ ਵਾਲੀ ਆ, ਸਹੀ ਗੱਲ ਆ।
ਜਾਨ ਵਾਲੀ ਵਹਿੜ ਆ, ਕੋਈ ਸੂਆ ਨਹੀਂ ਮੰਨਿਆ ਡਾਕਟਰ, ਦੇਖ ਲਾ।
ਬਾਕੀ ਤੋਰਾ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ, ਬਾਹਲੀ ਜਾਨ ਵਾਲੀ ਪਲੀ ਵੀ ਆ ਕਿ ਨਹੀਂ।
ਹਾਂ, ਜਾਨ ਪੂਰੀ ਆ ਡਾਕਟਰ, ਜਾਨ ਪ੍ਰਾਣ ਅੰਗ ਢੰਗ ਬੈੜ ਦਾ ਬਹੁਤ ਚੰਗਾ ਹੈਗਾ।
ਹੂੰ ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਯਾਰ ਡਾਕਟਰ ਜੇ ਤਾਂ ਹੁੰਦੀ ਚਾਰੇ ਥਣਾਂ ਚ ਹਨਾ, ਫਿਰ ਤਾਂ ਵਹਿੜ ਸੀਗੀ ਲੱਖ ਰੁਪਏ ਦੀ ਹਨਾ।
ਸਹੀ ਆ, ਸਹੀ ਗੱਲ ਆ ਬਾਈ। ਹੂੰ
ਅੱਜ ਆਪਾਂ ਵੀਰੇ ਡਾਕਟਰ ਮੁੱਲ ਕੁਛ ਮਰਜ਼ੀ ਕਰਾਈ ਚੱਲ, ਪਚਵੰਜਾ ਹਜ਼ਾਰ ਰੁਪਏ ਦੀ ਵਹਿੜ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪਚਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਹਨਾ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਹਾਂ ਹਾਂ, ਮੁੱਲ ਕਰਾਉਣਾ ਕਿੱਡਾ ਮਰਜ਼ੀ ਕਰਾਈ ਚੱਲ, ਇਹ ਤਾਂ ਬਈ ਡਾਕਟਰ ਬੌਲਾ ਹੀ ਆਗਾ।
ਹੂੰ
ਬਾਕੀ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆਗੇ।
ਠੀਕ ਆ ਬਾਈ, ਧਾਰਾ ਮਾਰ ਦੋ।
ਹਾਂ
ਠੰਡੀ ਬਹੁਤ ਆ ਹਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਪੂਰੀ ਠੰਡੀ ਸੀਲ ਵਾਲਾ।
ਹਾਂ ਹਾਂ, ਕਿਵੇਂ ਮਰਜ਼ੀ ਬਈ ਬੈਠਾ।
ਚਵਾਈ ਦੇਖੋ ਕਰਮ ਵਾਲੀ ਦੀ, ਚੋਣ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਚੰਗੀ ਚਵਾਈ ਆ ਯਾਰ ਹਨਾ।
ਇੱਕ ਨੰਬਰ ਆ ਡਾਕਟਰ, ਇੱਕ ਨੰਬਰ ਆ ਡਾਕਟਰ ਜਮਾ ਜਮਾ ਖੱਟਾ ਵਾਲਾ ਡਾਕਟਰ ਆਏ ਨਹੀਂ ਬਈ, ਰਾਤ ਦੀ ਵੈੜ ਸੂਈ ਵੀ ਹੋਊਗੀ, ਜਿਹੜੀ ਗੱਲ ਕਹਤੀ ਆਪਾਂ ਉਹੀ ਹੋਊ ਡਾਕਟਰ।
ਬਾਕੀ ਠੰਡੀ ਐ ਨਹੀਂ ਆ, ਜਿਵੇਂ ਮਰਜ਼ੀ। ਸਹੀ ਗੱਲ ਆ, ਸਹੀ ਹੈ ਬਾਈ।
ਹਾਂਜੀ, ਇੱਕ
ਹੂੰ ਕਿਆ ਬਾਤ, ਚਵਾਈ ਚੰਗੀ ਹੈ ਨਾ। ਹੂੰ ਸਹੀ ਗੱਲ ਹੈ ਬਾਈ, ਠੰਡੀ ਸੀ ਆ, ਓਕੇ ਬਾਈ, ਠੀਕ ਆ।
ਇੱਕ ਨੰਬਰ ਆ ਡਾਕਟਰ। ਹਾਂ, ਲੈ ਹੁਣ ਉਤਰੀ ਹੈਗਾ।
ਹੂੰ ਸਹੀ ਗੱਲ ਹੈ। ਚੋਣ ਚਵਾ ਇੱਕ ਨੰਬਰ ਆ ਬਈ ਕਰਮ ਵਾਲੀ ਦਾ।
ਠੀਕ ਹੈ ਜੀ।
ਹੂੰ ਤੇ ਚਾਰੇ ਥਣ ਨੇੜ ਤੋਂ ਚੈੱਕ ਕਰਵਾ ਦਿੰਦੇ ਆ ਬਾਈ। ਲੈ
ਬਾਕੀ ਕਿੱਧਰ ਦੀ ਮਰਜ਼ੀ ਬੈਠਾ ਰਹੇ, ਠੰਡੀ ਠੰਡੀ ਤਾਂ ਬਹੁਤ ਆ ਬੈੜ, ਲੈ ਕੇ ਮੈਂ ਮਰਜ਼ੀ ਬੈਠਾ ਰਹੇ।
ਠੀਕ ਆ, ਲੈ ਜਿੱਧਰ ਦੀ ਬਾਈ ਕਹਿੰਦਾ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਹੂੰ ਠੰਡੀ ਬਹੁਤ ਆ ਨਾ।
ਹਾਂ ਹਾਂ
ਹੂੰ ਬੱਚਾ ਵੀ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ ਹਾਂ
ਮੁੱਲ ਵੀ ਇਹਦਾ ਜਮਾ ਜਾਇਜ਼ ਆ, ਪਚਵੰਜਾ ਹਜ਼ਾਰ ਰੁਪਏ।
ਹਾਂ, ਪਚਵੰਜਾ ਹਜ਼ਾਰ ਰੁਪਏ।
ਨਿਆਣਾ ਖੋਲ ਦੇ ਬਾਈ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ?
ਇਹ ਬਈ ਪਲੂਣੀ ਇਹ ਹੈਗੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਬਈ ਯਾਰ ਸੂਈ ਨੂੰ ਹੋ ਗਏ ਹੋਣਗੇ ਯਾਰ ਢਾਈ ਕੁ ਮਹੀਨੇ ਬੈੜ ਨੂੰ।
ਠੀਕ ਆ।
ਹਾਂ, ਬੱਚਾ ਨਹੀਂ ਹੈਗਾ ਭਰਾ ਇਹਦਾ।
ਬੱਚਾ ਹੈਗਾ ਇਹਦਾ? ਦੁੱਧ ਕਿੰਨਾ ਕੁ ਬਈ?
ਦੁੱਧ ਬਈ ਦਸ ਕਿਲੋ ਆਗਾ ਹੁਣ ਤੜਕੇ ਯਾਰ ਸੱਤ ਵਜੇ ਦੀ ਚੋਈ ਵੀ ਆ ਬੈੜ।
ਪੰਜ ਦੋ ਭਾਵੇਂ ਦੋ ਡੰਗ ਚੋ ਕੇ ਲੈ ਜੇ।
ਮੈਂ ਕਿਹਾ ਯਾਰ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ, ਹੋਰ ਦੱਸ।
ਠੀਕ ਆ, ਦੋ ਡੰਗ ਚੋ ਕੇ ਭਾਵੇਂ ਬਾਈ ਕਹਿੰਦਾ ਤਸੱਲੀ ਵੀ ਕਰ ਲਿਓ, ਥਣ ਥੁਣ ਬਹੁਤ ਚੰਗਾ, ਫੇਸ ਦੀ ਬਿਊਟੀ ਚੰਗੀ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕ ਮਾਰਦੇ ਮਾਰਦੇ ਬਈ।
ਹਾਂ, ਬਾਕੀ ਠੰਡੀ ਠੁੰਡੀ ਬਹੁਤ ਆ ਬੈੜ। ਤਾਰਾ ਮਾਰ ਕੇ ਦਿਖਾਈਏ ਡਾਕਟਰ।
ਲੈ ਬਾਈ ਚਵਾਈ ਚੈੱਕ ਕਰ, ਚੋਣ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਇੱਕ ਨੰਬਰ ਆ ਡਾਕਟਰ ਯਾਰ, ਅਗਲੇ ਦੇ ਘਰ ਤੱਕ ਦੀ ਵੀ ਗਾਰੰਟੀ ਆ ਯਾਰ,
ਹੂੰ ਕਹਿਣਾ ਕੁਛ ਨਹੀਂ ਹਨਾ, ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ। ਕਿਆ ਬਾਤ ਆ, ਚਵਾਈ ਚੰਗੀ ਆ।
ਕੋਈ ਭੂਰ ਨਹੀਂ, ਕੋਈ ਜ਼ਰ ਲਾਣੀ ਆ।
ਹੂੰ ਲੈ ਪੈਂਟ ਫੂੰਟ ਚੰਗੀ ਹੁੰਦੀ ਹੋਈ।
ਹਾਂ ਹਾਂ ਬਾਈ,
ਹੂੰ ਖੋਲ ਦੇ ਮਾੜੀ, ਤੋਰ ਦੇ।
ਤੋਰ ਦਿੰਦੇ ਜੀ।
ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਥਣ ਚੰਗਾ, ਚਵਾਈ ਚੰਗੀ ਆ। ਤੇ ਮੁੱਲ ਕੀ ਆ ਵੀਰੇ ਜਾਇਜ਼?
ਮੁੱਲ ਯਾਰ ਡਾਕਟਰ ਕੁਛ ਮਰਜ਼ੀ ਕਰਾਈ ਚੱਲ, ਪੱਚੀ ਹਜ਼ਾਰ ਦੀ ਦੇ ਦਾਂਗੇ ਬਾਈ। ਹਾਂ, ਬੱਸੀ ਪਾਲਣਾ ਠੀਕ ਆ, ਨਵਾਂ ਅੰਗਾ ਜਵਾਨੀ ਅੰਗਾ ਡਾਕਟਰ।
ਪੱਚੀ ਹਜ਼ਾਰ ਦੀ। ਵੱਛੀ ਪਾਲਣ ਨੂੰ ਠੀਕ ਆ ਨਾ। ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ, ਪੱਚੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਦਸ ਕਿਲੋ ਬਾਈ, ਐ ਕੋਈ ਕਹਿਣ ਦੀ ਗੱਲ ਨਹੀਂ ਕਿ ਇਹ ਬੰਦ ਲੇਵੇ ਦੀ ਵਹਿੜ ਆ ਗਈ।
ਓਕੇ।
ਹਾਂ, ਜਦੋਂ ਹੱਥ ਨੇ ਆਪਾਂ ਥੱਲੇ ਬਹਿੰਦੇ ਨਾ ਉਦੋਂ ਦੱਸਦੀ ਆ।
ਹੂੰ ਠੀਕ ਆ ਬਾਈ।
ਹਾਂ
ਹੂੰ ਬਾਕੀ ਆ ਮੁੱਲ ਨਹੀਂ ਮਿਲਣਾ ਬਾਈ ਹਨਾ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ।
ਹਾਂ ਹਾਂ, ਆਹ ਮੁੱਲ ਨਹੀਂ ਮਿਲਣਾ ਡਾਕਟਰ। ਬਾਕੀ ਕਿੱਥੇ ਮਰਜ਼ੀ ਖੜਾ ਕੇ ਬੈਠੀ ਚੱਲ, ਕੋਈ ਚੱਕਰ ਨਹੀਂ ਬੈਠ ਨੂੰ, ਕੋਈ ਚੱਕਰ ਹੀ ਨਹੀਂ ਲੈ, ਕਿੱਥੇ ਮਰਜ਼ੀ ਖੜਾ ਕੇ ਧਾਰਾਂ ਮਾਰੀ ਚੱਲ ਲੈ।
ਲੈ ਬਾਈ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ ਹਾਂ, ਲੈ
ਠੰਡੀ ਬਾਹਲੀ ਆ ਯਾਰ ਕਰਮ ਵਾਲੀ।
ਇਦੂੰ ਗਾਹਾਂ ਠੰਡੀ ਦਾ ਰੱਬ ਦਾ ਨਾਂ ਹੀ ਆ ਡਾਕਟਰ।
ਬਾਕੀ ਆ ਮੁੱਲ ਵੀ ਨਹੀਂ ਮਿਲਣਾ ਬਾਈ ਹਨਾ।
ਹਾਂ ਹਾਂ, ਕੋਈ ਮ- ਇਹ ਮੁੱਲ ਨਹੀਂ ਮਿਲਣਾ ਡਾਕਟਰ।
ਹੂੰ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਜੀ।
ਧੰਨਵਾਦ ਜੀ।